ਸਮਾਣਾ ਦੇ ਨੇੜਲੇ ਪਿੰਡ ਸਧਾਨਪੁਰ ਦੇ ਵਿੱਚ ਇੱਕ ਪਰਿਵਾਰ ਖੇਤਾਂ ਵਿੱਚ ਮਟਰ ਤੋੜਨ ਦਾ ਕੰਮ ਕਰ ਰਿਹਾ ਸੀ। ਆਪਣੇ ਪਿਤਾ ਦੇ ਨਾਲ ਪ੍ਰਾਚੀ ਨਾਮ ਦੀ ਲੜਕੀ ਮਟਰ ਤੋੜ ਰਹੀ ਸੀ। ਉਸ ਨੂੰ ਉਸਨੇ ਮਟਰ ਤੋੜਦੇ ਤੋੜਦੇ ਖੇਤਾਂ ਵਿੱਚ ਮਟਰ ਖਾਧੀ। ਮਟਰ ਕੁਛ ਉਸਨੇ ਉਸਕੇ ਪਿਤਾ ਕੇ ਦੱਸੇ ਮੁਤਾਬਿਕ ਜ਼ਿਆਦਾ ਖਾਧੀਆਂ, ਲੇਕਿਨ ਉਸਕੇ ਪਿਤਾ ਨੇ ਵੀ ਕੁਛ ਪੰਜ ਸੱਤ ਦਸ ਮਟਰਾਂ ਖਾਈਆਂ ਸੀ, ਉਸਕੀ ਵੀ ਸਿਹਤ ਵਿਗੜੀ, ਉਸਨੂੰ ਵੀ ਉਲਟੀਆਂ ਆਈਆਂ। ਲੇਕਿਨ ਲੜਕੀ ਨੇ ਜ਼ਿਆਦਾ ਖਾ ਲਈ ਤਾਂ ਉਸਕੀ ਜ਼ਿਆਦਾ ਤਬੀਅਤ ਵਿਗੜ ਗਈ। ਉਸਨੂੰ ਪਹਿਲਾਂ ਬਾਦਸ਼ਾਹਪੁਰ ਦੇ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ, ਉਸਕੇ ਬਾਅਦ ਉਹਨੂੰ ਪਟਿਆਲਾ ਰਜਿੰਦਰਾ ਹਸਪਤਾਲ ਭੇਜਿਆ ਗਿਆ, ਜਿਸ ਕੀ ਪੀਜੀਆਈ ਦੇ ਵਿੱਚ ਜਾ ਕੇ ਮੌਤ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਬਾਦਸ਼ਾਹਪੁਰ ਪੁਲਿਸ ਵੱਲੋਂ ਮ੍ਰਿਤਕ ਲੜਕੀ ਦੇ ਪਿਤਾ ਦੇ ਬਿਆਨ ਦਰਜ ਕਰਕੇ ਮ੍ਰਿਤਕ ਕੀ ਡੈੱਡ ਬੋਡੀ ਦਾ ਪੋਸਟਮਾਰਟਮ ਸਰਕਾਰੀ ਹਸਪਤਾਲ ਸਮਾਣਾ ਵਿੱਚ ਕਰਵਾਇਆ ਗਿਆ ਔਰ ਖੇ ਬਾਗਬਾਨੀ ਵਿਭਾਗ ਦੇ ਅਧਿਕਾਰੀ ਡਾਕਟਰ ਦਿਲਪ੍ਰੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਖੇਤਾਂ ਵਿੱਚ ਜੋ ਮਟਰ ਤੋੜ ਰਹੇ ਸੀ ਮਜ਼ਦੂਰ ਬੱਚੇ ਜੋ ਵੀ ਹੈ, ਉਸ ਦੇ ਨਾਲ ਖੇਤ ਹੋ ਸਕਦਾ ਕੁਝ ਦਿਨ ਪਹਿਲਾਂ ਕੋਈ ਦਵਾਈ ਦਾ ਛਿੜਕਾਅ ਕੀਤਾ ਹੋਵੇ, ਇਸ ਕਰਕੇ ਉਸ ਦੇ ਨਾਲ ਉਸ ਦੀ ਸਿਹਤ 'ਤੇ ਮਾੜਾ ਪ੍ਰਭਾਵ ਪਿਆ। ਉਹਨਾਂ ਨੇ ਵੀ ਸਭ ਨੂੰ ਸਲਾਹ ਦਿੱਤੀ ਵੀ ਖੇਤਾਂ 'ਚ ਕੰਮ ਕਰਦੇ ਵਕਤ ਜੋ ਕੋਈ ਫਸਲ ਤੁਸੀਂ ਖਾਣੀ ਵੀ ਹੈ ਕੱਚੀ ਤਾਂ ਉਸ ਨੂੰ ਧੋ ਕੇ ਖਾਓ ਤਾਂ ਕਿ ਤੁਹਾਡੀ ਸਿਹਤ 'ਤੇ ਨੁਕਸਾਨ ਨਾ ਹੋਵੇ।
ਜੀ ਮਟਰ ਮੁਟਰ ਤੋੜ ਰਹੇ ਸੀ।
ਅੱਛਾ, ਬੱਚੀ ਦਾ ਨਾਮ ਕੀ ਤੁਹਾਡੀ?
ਪ੍ਰਾਚੀ ਦੇਵੀ ਜੀ।
ਹੈਂ?
ਪ੍ਰਾਚੀ ਦੇਵੀ ਜੀ।
ਪ੍ਰਾਚੀ।
ਹਾਂਜੀ।
ਕਿੰਨੇ ਸਾਲ ਦੀ ਸੀ?
ਸੋਲਾਂ ਸਾਲ ਦੀ ਹੈ ਜੀ।
ਸੋਲਾਂ।
ਹਾਂਜੀ।
ਕੀ ਕੰਮ ਕਰ ਰਹੀ ਸੀ ਖੇਤ 'ਚ?
ਮਟਰ ਤੋੜ ਰਹੇ ਸੀ ਜੀ।
ਅੱਛਾ, ਫਿਰ ਮ- ਮਟਰ ਖਾਈ ਉਹਨੇ ਉੱਥੇ?
ਹਾਂਜੀ। ਹਾਂਜੀ, ਮਟਰ ਤੋੜਦੇ ਤੋੜਦੇ ਮਤਲਬ ਵਿਹਲਾ ਟਾਈਮ ਮਿਲ ਗਿਆ ਖਾਣ ਵਾਸਤੇ, ਉਹ ਖਾਈ ਗਈ।
ਹੂੰ।
ਹਾਂਜੀ।
ਤੇ ਫਿਰ ਉਸਕੇ ਬਾਅਦ ਕੀ ਹੋਇਆ ਉਹਨੂੰ?
ਉਸ ਤੋਂ ਬਾਅਦ ਉਲਟੀ ਆਈ ਹੈ ਜੀ, ਬਸ ਉਲਟੀ ਵਿੱਚ ਮਟਰ ਹੀ ਮਟਰ ਨਿਕਲਿਆ ਜ਼ਿਆਦਾ।
ਉਲਟੀ ਦੇ ਵਿੱਚ?
ਹਾਂਜੀ।
ਬਸ ਫਿਰ ਮਤਲਬ ਉਸ ਡੈਥ ਹੋ ਗਈ ਹੈ।
ਪਹਿਲਾਂ।
ਨਹੀਂ, ਕੋਈ ਟੈਸਟ ਉਸ ਟਾਈਮ ਕੋਈ ਚੀਜ਼ ਆਈ ਉਹਦੇ ਵੀ ਰਿਪੋਰਟ ਮੈਂ ਵੀ ਕੀ ਖਾਧਾ ਉਹਨੇ, ਕੀ ਨਿਕਲਿਆ?
ਹਾਂਜੀ, ਆ ਰਿਹਾ।
ਕੀ ਆਇਆ ਉਸ 'ਚ?
ਉਹ ਉਹ ਮਟਰ ਹੀ ਆ ਰਿਹਾ ਜੀ।
ਠੀਕ।
ਉਹ ਮਟਰ ਖਾਣ ਨਾਲ ਲਾ ਲਓ ਚਾਹੇ ਕਿਸ ਤਰ੍ਹਾਂ ਲਾ ਲਓ ਜੀ।
ਬਾਕੀ ਤੁਸੀਂ ਖਾਏ, ਤੁਹਾਨੂੰ ਵੀ ਕੋਈ ਅਸਰ ਹੋਇਆ ਇਸ ਮਟਰਾਂ ਦਾ?
ਹਾਂ, ਮੈਨੂੰ ਵੀ ਅਸਰ ਹੋਇਆ ਜੀ, ਪੰਜ ਸੱਤ ਮਟਰ ਮੈਂ ਵੀ ਖਾਧੇ ਸੀ।
ਹੂੰ।
ਬਾਕੀ ਮੈਨੂੰ ਇਹ ਮੈਨੂੰ ਵੀ ਉਲਟੀ ਆਊਗੀ ਉਸ ਟਾਈਮ।
ਤੁਸੀਂ ਘੱਟ ਖਾਏ ਮਤਲਬ?
ਮੈਂ ਸੱਤ ਕੁ ਮਟਰ ਖਾ ਗਿਆ ਹੋਣਾ, ਸੱਤ ਕੁ ਮਟਰ ਹੱਥ ਵਿੱਚ ਸੀ ਮੇਰੇ, ਉਹਨੇ ਜ਼ਿਆਦਾ ਕਿੱਲੋ ਅੱਧਾ ਕਿੱਲੋ ਵਾਂਗੂ ਖਾ ਗਈ ਮਟਰ ਉਹ।
ਉਹਨੇ ਜ਼ਿਆਦਾ ਖਾਏ। ਹੂੰ।
ਫਲੀਆਂ ਸਮੇਤ ਖਾਈ ਜੀ।
ਮੇਰੀ ਬ- ਭਾਣਜੀ ਹੈ ਜੀ, ਭੈਣ ਦੀ ਬੇਟੀ ਆ।
ਭੈਣ ਦੀ ਬੇਟੀ ਹੈ।
ਹਾਂਜੀ।
ਕਿਹੜੇ ਪਿੰਡ ਰਹਿੰਦੇ ਸੀ ਇਹ?
ਸਧਾਰਨਪੁਰ ਜੀ।
ਅੱਛਾ, ਕੀ ਕੰਮ ਕਰ ਰਹੀ ਸੀ ਉਸ ਟਾਈਮ ਇਹ?
ਇਹ ਜੀ ਖੇਤ 'ਚ ਮਜ਼ਦੂਰੀ ਕਰਦੇ ਸੀਗੇ, ਮਟਰ ਤੋੜਦੇ ਸੀਗੇ।
ਹੂੰ।
ਇਹ ਮਟਰ ਖਾ ਗਈ ਬੈਠੀ ਬੈਠੀ, ਨਿਆਣੇ ਬੱਚੀ ਤਾਂ ਹੈਗੀ ਸੀਗੀ।
ਹੂੰ।
ਤੇ ਇਹਨੇ ਮਟਰ ਖਾ ਕੇ ਉਲਟੀ ਕੀਤੀ।
ਹੂੰ।
ਉਲਟੀ ਕਰੀ ਗਈ, ਕਰੀ ਗਈ, ਫਿਰ ਅਸੀਂ ਇਹਨੇ ਟੀਕਾ ਲਵਾਤਾ ਪਿੰਡ 'ਚ ਹੀ।
ਹੂੰ।
ਫਿਰ ਇਹਨੂੰ ਅਸੀਂ ਲੈ ਕੇ ਗਏ ਹਸਪੀਟਲ ਬਾਦਸ਼ਾਹਪੁਰ, ਉੱਥੇ ਇਹਦੇ ਗਲੂਕੋਸ ਵਗੈਰਾ ਚੜਾਏ, ਰਿਪੋਰਟ ਕੀਤੀ ਉਹਨਾਂ ਨੇ, ਫਿਰ ਉਹਨਾਂ ਨੇ ਸਾਨੂੰ ਪਟਿਆਲੇ ਭੇਜਤਾ।
ਜਿਹੜੇ ਟੈਸਟ ਕਰਾਏ, ਟੈਸਟ ਮੇ ਕੀ ਆਇਆ ਉਹਦੇ ਵਿੱਚ ਕੁਛ ਕੀ ਦੱਸਿਆ ਉਹਨਾਂ ਨੇ?
ਟੈਸਟ 'ਚ ਉਹਦੇ ਤੋਂ ਐਂ ਆਇਆ ਸੀਗਾ ਜੀ, ਲੀਵਰ 'ਚ ਕਰਾਇਆ ਪਟਿਆਲੇ ਤੇਰਾਂ ਤਰੀਕ ਨੂੰ।
ਹੂੰ।
ਤੇਰਾਂ ਤਰੀਕ ਨੂੰ ਅਸੀਂ ਪੰਜ ਵਜੇ ਤਾਈਂ ਉਹਨਾਂ ਦੀ ਰਿਪੋਰਟ ਆਉਣੀ ਸੀਗੀ। ਰਿਪੋਰਟ ਦੇਖ ਕੇ ਡਾਕਟਰ ਨੇ ਸਾਨੂੰ ਪੀਜੀਆਈ ਐਮਰਜੈਂਸੀ ਰੈਫਰ ਕਰਤਾ ਸੀਗਾ।
ਹੂੰ।
ਫਿਰ ਉੱਥੇ ਰਿਪੋਰਟਾਂ ਕਰਵਾਈਆਂ, ਇਸ ਕੀ ਤੇਰਾਂ ਤਰੀਕ ਨੂੰ ਕਰਾਈ, ਚੌਦਾਂ ਤਰੀਕ ਨੂੰ ਇਸਕੀ ਡਾਇਲਸ ਹੋਈ। ਡਾਇਲਸ ਕਰਵਾ ਕੇ ਅਸੀਂ ਨੇ ਫਿਰ ਹਾਂਜੀ।
ਅੱਛਾ, ਡਾਇਲਿਸਿਸ ਵੀ ਹੋ ਗਏ? ਕਿਡਨੀ ਖਤਮ ਹੋ ਗਈ?
ਕਿਡਨੀਆਂ ਖਤਮ ਹੋ ਗਈਆਂ ਜੀ। ਡਾਇਲਸ ਕਰੀ ਤੇ ਫਿਰ ਅਸੀਂ ਇਹਨੂੰ ਫਿਰ ਦੁਬਾਰੇ ਡਾਕਟਰਾਂ ਨੇ ਰਿਪੋਰਟਾਂ ਕਰਵਾਈਆਂ।
ਨਹੀਂ, ਜਿਸ ਤਰ੍ਹਾਂ ਮਟਰ ਉੱਥੇ ਖਾਈ ਇਸਨੇ, ਪ੍ਰਾਚੀ ਨੇ ਖਾਈ, ਡੈਡੀ ਕਹਿੰਦਾ ਸੀ ਮੈਨੂੰ ਵੀ ਉਲਟੀ ਆਈ, ਕਿਸੇ ਹੋਰ ਨੇ ਖਾਈ, ਉਹਨਾਂ ਦੇ ਵੀ ਨਹੀਂ ਕੁਛ ਹੋਇਆ?
ਹਾਂਜੀ। ਹਾਂ, ਉਹਨਾਂ ਕਾ ਜੀ ਮੈਨੂੰ ਪਤਾ ਨਹੀਂ ਹੈਗਾ ਵੀ ਹੋਰ ਕਿਸੇ ਨੇ ਖਾਏ ਨੇ ਕਿ ਨਹੀਂ, ਤੇ ਪਰ ਇਹਨੇ ਬਹੁਤ ਜ਼ਿਆਦਾ ਖਾ ਲਈ।
ਇਹਨੇ ਕਿੰਨੇ ਖਾ ਲਈਏ ਥੇ?
ਇਹਨੇ ਮਤਲਬ ਨਿਕਲੇ ਨੇ ਕਿੱਲੋ ਸਰੇ ਮੰਗੋ ਵੀ, ਮਤਲਬ ਅੱਧੀ ਕਿੱਲੋ ਸਰੇ ਉਲਟੀ ਮਾ।
ਉਲਟੀ ਮਾਏ ਉਲਟੀ ਉਲਟੀ ਚ ਨਿਕਲੇ?
ਹਾਂਜੀ। ਹਾਂਜੀ, ਛਿਲਕ ਵੀ ਨਿਕਲੇ ਨੇ ਮਟਰਾਂ ਦੇ।
ਛਿਲਕਿਆਂ ਦੇ।
ਹਾਂਜੀ।
ਜੀ, ਇਹ ਲੜਕੀ ਹੈ, ਕੀ ਨਾਮ ਹੈ, ਕੀ ਹੋਇਆ, ਖਾਇਆ ਇਹਨੇ ਵੀ ਕੋਈ ਹੋਇਆ?
ਇਹ ਪ੍ਰਾਚੀ ਦੇਵੀ ਹੈ, ਸਨ ਆਫ ਜਸਵੰਤ ਸਿੰਘ, ਸਧਾਰਨਪੁਰ ਦੀ ਰਹਿਣ ਵਾਲੀ ਹੈ, ਸੋਲਾਂ ਕੁ ਸਾਲ ਦੀ ਉਮਰ ਹੈ।
ਹਾਂਜੀ। ਹੂੰ ਹੂੰ
ਇਹ ਕੋਈ ਆਪਣੀ ਦਸ ਤਰੀਕ ਨੂੰ ਕਹਿੰਦੇ ਸੀ ਇਹ ਕੋਈ ਮਟਰ ਤੋੜਨ ਗਏ ਸੀ ਬਾਹਰ ਖੇਤਾਂ 'ਚ, ਉਹ ਮਟਰ ਕੱਚੇ ਕੁੱਚੇ ਖਾ ਲਏ ਨੇ ਤੇ ਉੱਥੇ ਹੀ ਬਿਮਾਰ ਹੋ ਗਈ ਹੈ।
ਹੂੰ ਹੂੰ ਹੂੰ
ਪਹਿਲਾਂ ਇੱਥੇ ਪ੍ਰਾਈਵੇਟ ਡਾਕਟਰਾਂ ਤੋਂ, ਹਾਂਜੀ ਹਾਂਜੀ, ਮੁੜ ਕੇ ਪ੍ਰਾਈਵੇਟ ਡਾਕਟਰਾਂ ਤੋਂ ਦਵਾਈ ਵੀ ਲੈਂਦੇ ਰਹੇ ਨੇ, ਪਿੰਡ ਤੋਂ ਲਈ ਹੈ, ਮੁੜ ਕੇ ਬਾਦਸ਼ਾਹਪੁਰ ਤੋਂ ਲਈ ਹੈ।
ਮਟਰ ਖਾਣ ਕੇ ਬਾਅਦ? ਹੂੰ ਹੂੰ ਇਸੇ ਕਰਕੇ। ਹੂੰ
ਤੇਰਾਂ ਤਰੀਕ ਨੂੰ ਇਹ ਇੱਥੇ ਲੈ ਗਏ ਨੇ ਪਟਿਆਲੇ। ਪਟਿਆਲੇ ਉਹਨਾਂ ਟੈਸਟ ਟੁਸਟ ਕਰਕੇ ਉਹਦੀ ਹਾਲਤ ਗੰਭੀਰ ਸੀ ਤੇ ਪੀਜੀਆਈ ਰੈਫਰ ਕਰਤਾ। ਤੇ ਪੀਜੀਆਈ, ਹਾਂਜੀ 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 ਪੋਸਟਮਾਰਟਮ ਕਰਾ ਰਹੇ।
पोस्टमार्टम करा रहे हो? पोस्टमार्टम किसके बयान लिखे हैं?
ਇਹਦੀ ਮਾਤਾ ਦੇ ਲੈ ਗਏ।
क्या नाम है?
ਮਾਤਾ, ਹਾਂਜੀ, ਬਲਜੀਤ ਬਲਜੀਤ ਕੌਰ ਹੈ ਜੀ।
ਬਲਜੀਤ ਕੌਰ।
ਹਾਂਜੀ ਹਾਂਜੀ
ਕਿਹੜੀ ਧਾਰਾ ਕੇ ਤਹਿਤ ਹੈ? ਇੱਕ ਸੌ ਚੁਹੱਤਰ?
ਹਾਂਜੀ ਹਾਂਜੀ।
ਠੀਕ।